ਐਸਐਸਐਫ ਸਾਨੂੰ ਰੋਡ ਤੇ ਕੋਈ ਵੀ ਸਟੇਟ ਹਾਈਵੇਜ਼ ਤੇ, ਨੈਸ਼ਨਲ ਹਾਈਵੇ ਤੇ ਕੋਈ ਵੀ ਦੁਰਘਟਨਾ ਹੁੰਦੀ ਹੈ, ਜਦੋਂ ਸਾਨੂੰ 112 ਤੇ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਉਸ ਜਗ੍ਹਾ ਤੇ ਪਹੁੰਚਦੇ ਹਾਂ, ਜਲਦੀ ਤੋਂ ਜਲਦੀ ਪਹੁੰਚਦੇ ਤੇ ਉਹਨਾਂ ਦੀ ਜਿੱਥੋਂ ਤੱਕ ਵੀ ਹੈਲਪ ਹੋ ਸਕੇ ਅਸੀਂ ਕਰਦੇ ਹਾਂ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਜਨਵਰੀ 2024 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਸੀ। ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸੂਬੇ 'ਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 48.1% ਘਟੀ ਹੈ। ਹੁਣ ਤੱਕ ਹੋਏ ਸੜਕੀ ਹਾਦਸਿਆਂ ਦੇ 17,313 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਅਤੇ ਸੜਕੀ ਹਾਦਸਿਆਂ ਦੇ ਸ਼ਿਕਾਰ ਹੋਏ 22,274 ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸੜਕਾਂ ਤੇ ਐਸਐਸਐਫ ਖੜੀ ਹੈ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੈ ਉਹਨਾਂ ਕੋਲੇ। 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ, ਜਿਹੜੀਆਂ ਔਨ the spot ਹੋ ਜਾਂਦੀਆਂ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਨਿਤਿਨ ਗਡਕਰੀ, ਜੋ ਕਿ ਟਰਾਂਸਪੋਰਟ ਮਿਨਿਸਟਰ ਹੈ ਭਾਰਤ ਦੇ, ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ। 6 ਮਿੰਟ 20 ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ, ਆ ਜਾਂਦੇ ਨੇ ਉਹ।
ਤਾਂ ਸੁਹੇਲ ਕਾਸਿਮ ਮੀਰ ਜੀ Amritsar rural ਪੁਲਿਸ ਦੇ ਨਵੇਂ ਐਸਐਸਪੀ, ਇਸ ਤੋਂ ਪਹਿਲਾਂ ਬਟਾਲਾ ਤੇ ਪਠਾਨਕੋਟ ਦੇ ਵਿੱਚ ਸੇਵਾਵਾਂ ਦੇ ਚੁੱਕੇ ਨੇ। ਤਾਂ Amritsar rural ਵੱਡਾ ਜ਼ਿਲ੍ਹੇ ਦੇ ਵਿੱਚ ਉਹ ਐਸਐਸਪੀ ਵਜੋਂ ਚਾਰਜ ਲਿਆ। ਪਹਿਲਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਆਏ ਨੇ ਐਸਐਸਪੀ ਸਾਹਿਬ। ਤਾਂ ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਗੁਰੂ ਦੀ ਨਗਰੀ ਦੇ ਵਿੱਚ। ਤੁਸੀਂ ਬਤੌਰ ਜਦੋਂ ਸਰਵਿਸ 'ਚ ਆਏ ਸੀ, ਚਾਟੀਵਿੰਡ ਦੇ ਵਿੱਚ ਤੁਸੀਂ ਸੇਵਾਵਾਂ ਦਿੱਤੀਆਂ ਸੀ, ਹੁਣ ਬਤੌਰ ਕਪਤਾਨ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਗੁਰੂ ਨਗਰੀ ਦੇ ਵਿੱਚ ਆਪਣੀ ਸੇਵਾਵਾਂ ਨਿਭਾਵਾਂ। ਤਾਂ ਇੱਥੇ ਮੈਂ ਪਹਿਲਾਂ ਵੀ ਰਿਹਾ।
ਜੀ ਜੀ
ਤਾਂ ਮੇਰਾ ਮਤਲਬ ਜਦੋਂ ਡਿਸਟ੍ਰਿਕਟ ਪ੍ਰੈਕਟੀਕਲ ਟ੍ਰੇਨਿੰਗ ਸੀਗੀ, ਉਦੋਂ ਮੈਂ ਬਤੌਰ ਐਸਐਚਓ ਇੱਥੇ ਤਾਇਨਾਤ ਸੀਗਾ। ਤਾਂ ਹੁਣ ਇੱਥੇ ਜਿਹੜਾ ਸਾਨੂੰ ਸੇਵਾ ਦਾ ਮੌਕਾ ਮਿਲਿਆ ਹੈ, ਉਹਦੇ ਵਿੱਚ ਆਪਣਾ ਫੋਕਸ ਇਸੀ ਚੀਜ਼ ਤੇ ਹੋਗਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਹੈ, ਉਹਨੂੰ ਹੋਰ ਫੋਕਸ ਤਰੀਕੇ ਨਾਲ ਆਪਾਂ ਇੰਪਲੀਮੈਂਟ ਕਰੀਏ ਜਾਂ ਜਿਹੜਾ ਗੈਂਗ ਰਿਲੇਟਡ ਇਸ਼ੂਜ਼ ਹੈਗੇ ਨੇ ਉਹਨਾਂ ਤੇ ਨੱਥ ਪਾਈਏ, ਇੱਕ ਫੇਅਰ, ਟਰਾਂਸਪੇਰੈਂਟ, ਐਕਸੈਸਿਬਲ ਪੁਲਿਸਿੰਗ ਦਾ ਇੱਕ ਮਾਡਲ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰੀਏ।
ਜੀ। ਬਟਾਲਾ ਦੇ ਵਿੱਚ ਸਰ ਤੁਸੀਂ ਕੰਮ ਕਾਫੀ ਗੈਂਗਸਟਰ ਦੇ ਉੱਤੇ ਕਾਫੀ ਕੰਮ ਕੀਤਾ, ਜਿਹੜੇ ਗੈਂਗਸਟਰਾਂ ਦੇ ਖਿਲਾਫ ਜਾਂ ਯੁੱਧ ਨਸ਼ਿਆਂ ਦੇ ਵਿਰੁੱਧ ਵੀ। ਤਾਂ ਇਹ ਅੰਮ੍ਰਿਤਸਰ ਵੀ ਬਿਲਕੁਲ ਨਾਲ ਹੀ ਹੈ, ਗੁਆਂਢੀ ਜ਼ਿਲ੍ਹਾ ਸੀਗਾ, ਤਾਂ ਇੱਥੇ ਵੀ ਸੇਮ ਉਸੇ ਪੈਟਰਨ ਦੇ ਤਹਿਤ ਔਰ ਚੁਣੌਤੀਆਂ ਉਸੇ ਤਰ੍ਹਾਂ ਦੀਆਂ ਸੇਮ ਹੀ ਰਹਿਣ ਵਾਲੀਆਂ ਜੀ?
ਨਹੀਂ, ਬਿਲਕੁਲ ਹੋਊਗਾ। ਇਨਫੈਕਟ ਉਸ ਤੋਂ ਜ਼ਿਆਦਾ ਆਪਾਂ ਇੱਥੇ ਕੰਮ ਕਰਾਂਗੇ and we will deliver much better results.
ਸਰ, ਜਿਹੜੇ ਅਗਲੇ ਜਦੋਂ ਫੌਗੀ ਸੀਜ਼ਨ ਵੀ ਆ ਗਿਆ, ਧੁੰਦ ਦੇ ਵਿੱਚ ਕਾਫੀ, ਵੈਸੇ ਤਾਂ ਤੁਸੀਂ ਕੰਮ ਕੀਤਾ ਹੀ ਹੈ ਜੀ, ਤੁਹਾਨੂੰ ਜਿਵੇਂ ਦੱਸਿਆ BSF ਦੇ ਨਾਲ ਜਾਂ ਹੋਰ ਸਿਸਟਰ ਕੰਸਰਨ ਜਿਹੜੀਆਂ ਏਜੰਸੀਜ਼ ਨੇ, ਇਹਨਾਂ ਦੇ ਨਾਲ ਤਾਲਮੇਲ ਕਿਵੇਂ ਦਾ ਰਹੇਗਾ ਜੀ?
ਨਹੀਂ, ਇਹਨਾਂ ਦਾ ਆਲਰੇਡੀ ਤਾਲਮੇਲ ਹੈਗਾ, ਜਿੰਨੇ ਵੀ ਆਫਸਰਸ ਹੈ ਸਿਸਟਰ law enforcement ਏਜੰਸੀਜ਼ ਦੇ। ਤਾਂ ਅੱਗੇ ਵੀ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਜਿਹੜੇ ਅਸੀਂ ਜੁਆਇੰਟ ਆਪਰੇਸ਼ਨ ਕਰਦੇ ਜਾਂ ਇਨਫੋਰਮੇਸ਼ਨ ਸਾਡੀ ਹੁੰਦੀ ਹੈ, ਉਹ ਬਰਕਰਾਰ ਰਵੇ, ਸੋ that ਕੋਈ ਵੀ ਜਿਹੜਾ ਚੈਲੰਜ ਆਉਂਦਾ ਹੈ ਤਾਂ ਸਾਰੇ ਰਲ ਕੇ ਜਿਹੜੇ ਵੀ law enforcement ਏਜੰਸੀਜ਼ ਹੈ, ਉਹਨੂੰ ਪ੍ਰੋਪਰਲੀ ਤਰੀਕੇ ਨਾਲ ਲੀਗਲੀ ਨਜਿੱਠਣ।
ਯੁੱਧ ਨਸ਼ਿਆਂ ਦੇ ਵਿਰੁੱਧ ਸਰ ਚੱਲ ਰਿਹਾ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਇਸ ਨੂੰ ਜਿਸ ਤਰ੍ਹਾਂ Amritsar rural ਪੁਲਿਸ ਦੀ ਟੀਮ ਚਲਾ ਰਹੀ ਹੈ, ਇਸ ਨੂੰ ਇਸੇ ਤਰ੍ਹਾਂ ਕੰਟੀਨਿਊ ਕੀਤਾ ਜਾਏਗਾ?
ਨਹੀਂ, ਬਿਲਕੁਲ, ਇਹਨੂੰ ਰਿਵਿਊ ਵੀ ਕਰਾਂਗੇ ਸੋ that ਆਪਾਂ ਦੇਖ ਲਈਏ ਕਿ ਕਿਵੇਂ ਇਹਨੂੰ ਹੋਰ ਬਿਹਤਰ ਕਰ ਸਕਦੇ ਹੈ। ਸੋ ਆਈਡੀਆ is ਕਿ ਜਿਸ ਤਰ੍ਹਾਂ ਕੋਈ ਲੋਕਲ ਅਵੇਲੇਬਿਲਟੀ ਡਰੱਗ ਦੀ ਨਾ ਹੋ ਜਾਂ ਕਿਤੇ ਪਿਲਫਰੇਜ ਹੋ ਰਹੀ ਹੈ, ਕਿਤੇ ਸਪਲਾਈ ਆ ਰਹੀ ਹੈ, ਤਾਂ ਉਹ ਜਿਹੜੇ ਸਾਰੇ ਐਸਪੈਕਟਸ ਹੈ ਉਹਨਾਂ ਨੂੰ ਚੈੱਕ ਕਰਕੇ ਇਹਨੂੰ ਹੋਰ ਤਰੀਕੇ ਨਾਲ, ਫੋਕਸ ਤਰੀਕੇ ਨਾਲ ਆਪਾਂ ਇਹ ਕੋਸ਼ਿਸ਼ ਕਰੀਏ ਕਿ ਇਹ ਜਿਹੜੀ ਲਾਨਤ ਹੈ, ਇਹ ਜਿਹੜੀ ਲਤ ਹੈ ਨਸ਼ੇ ਦੀ, ਇਹਨੂੰ ਖਤਮ ਕਰੀਏ।
ਅਖੀਰ ਤੇ ਸਰ, ਆਪਣੇ ਜੀਓ ਸਾਹਿਬਾਨ, ਆਫੀਸਰ, ਜੀਓ ਆਫੀਸਰ ਸਾਹਿਬਾਨ ਨੂੰ ਜਾਂ SHO ਸਾਹਿਬ, ਇਹਨਾਂ ਨੂੰ ਤੁਸੀਂ ਕੀ ਇਹਨਾਂ ਦੇ ਦਿਸ਼ਾ ਨਿਰਦੇਸ਼ ਦੇਣੇ ਚਾਹੋਗੇ, ਜਾਂ ਤੁਸੀਂ ਹੋ ਸਕਦਾ ਮੀਡੀਆ 'ਚ ਨਾ ਵੀ ਸ਼ੇਅਰ ਕਰੋ, ਔਰ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਸਿੱਧਾ ਤੁਹਾਡੇ ਨਾਲ ਸੰਪਰਕ ਕਰ ਸਕੇ?
ਨਹੀਂ, ਮੇਰਾ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਸਾਡਾ ਸਹਿਯੋਗ ਕਰੋ। ਜਿਸ ਤਰ੍ਹਾਂ ਇਹ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਵੀ ਸੇਫ ਪੰਜਾਬ ਪੋਰਟਲ ਹੈ ਪੰਜਾਬ ਸਰਕਾਰ ਦਾ, ਤਾਂ ਉਹਦੇ ਵਿੱਚ ਲੋਕੀ ਕਾਫੀ ਆ ਕੇ ਸਾਨੂੰ ਸ਼ਿਕਾਇਤਾਂ ਦੇ ਰਹੇ, ਜਿਹੜੇ ਡਰੱਗ ਐਡਿਕਟਸ ਹੈ ਜਾਂ ਪੈਡਲਰਸ ਹੈ, ਤਾਂ ਉਹਦੇ 'ਚ ਕਾਫੀ ਮੁਕੱਦਮੇ ਦਰਜ ਹੋਏ ਅਕ੍ਰੋਸ ਪੰਜਾਬ। ਤਾਂ ਇਸ ਤਰ੍ਹਾਂ ਜਾਂ ਪੰਜਾਬ ਸਰਕਾਰ ਵੱਲੋਂ VDCs ਬਣਾਈਆਂ ਗਈਆਂ ਹੈ, ਕਰੀਬਨ 1.5 ਲੱਖ ਦੀ ਉਹਦੇ 'ਚ ਮੈਂਬਰਸ਼ਿਪ ਹੈ। ਮਤਲਬ ਹਾਂਜੀ, ਤਾਂ ਇਹਦੇ 'ਚ ਜਿਹੜੀ ਮੈਂਬਰਸ ਹੈ ਸਾਰੇ ਲੋਕਾਂ ਪੁਲਿਸ ਦੇ ਨਾਲ ਜੇ ਸਹਿਯੋਗ ਹੁੰਦਾ ਹੈ, ਉਹਦੀ ਅਪੇਕਸ਼ਾ ਰੱਖਦੇ ਹੈ।
ਕਾਫੀ ਕੰਮ ਕੀਤਾ ਉਸ ਦੇ ਵਿੱਚ।
ਮੈਂ ਰਿਕੁਐਸਟ ਵੀ ਕਰਦਾ ਸਾਰਿਆਂ ਨੂੰ, ਤਾਂ ਉਹਦੇ ਕਰਕੇ ਸਾਡੀ ਜਿਹੜੀ ਪੁਲਿਸਿੰਗ ਹੈ ਉਹ ਹੋਰ ਇਫੈਕਟਿਵ ਹੋ ਜਾਊਗੀ।
ਧੰਨਵਾਦ ਜੀ। ਤਾਂ ਬਟਾਲਾ ਦੇ SSP ਤੋਂ ਬਾਅਦ ਆ ਹੁਣ Amritsar rural ਪੁਲਿਸ ਦੇ SSP ਵਜੋਂ ਚਾਰਜ ਲਿਆ ਹੈ। ਤਾਂ ਸੁਹੇਲ ਕਾਸਿਮ ਮੀਰ ਸੀਨੀਅਰ IPS ਅਧਿਕਾਰੀ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਜੋ ਪਹਿਲਾਂ ਪੁਲਿਸਿੰਗ ਇਸ ਏਰੀਆ ਦੇ ਵਿੱਚ ਚੱਲ ਰਹੀ ਸੀਗੀ, ਜਿਵੇਂ ਲੋਕਾਂ ਦੀ ਉਹ ਪਹਿਲਾਂ ਸੇਵਾ ਕਰ ਰਹੇ ਸੀਗੇ, ਉਸੇ ਤਰ੍ਹਾਂ ਹੀ ਸੇਵਾ ਉਹ ਜਾਰੀ ਰੱਖਣਗੇ ਔਰ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਜਿਹੜੀ ਹੈ ਉਹ ਲਗਾਤਾਰ ਮੇਨਟੇਨ ਰਵੇ ਔਰ ਕੋਈ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.